ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਭਾਰਤ ਵਿੱਚ ਇੱਕ ਵੱਡਾ ਮੁੱਦਾ ਉੱਭਰ ਰਿਹਾ ਹੈ, ਦਲਿਤ ਔਰ ਅੰਬੇਡਕਰ, SC, ST, OBC, Ambedkar ਸਾਹਿਬ। ਜਦ ਤੋਂ ਅਮਿਤ ਸ਼ਾਹ ਨੇ ਲੋਕ ਸਭਾ ਦੇ ਵਿੱਚ ਇਹ ਭਾਸ਼ਣ ਦਿੱਤਾ ਬਾਬਾ ਸਾਹਿਬ ਦੀ ਨਿਰਾਦਰੀ ਦੇ ਵਿੱਚ, ਅੰਬੇਡਕਰ ਅੰਬੇਡਕਰ ਕਹਿ ਕੇ, ਉਸ ਤੋਂ ਬਾਅਦ ਮੈਂ ਦੇਖਦਾ ਬਈ ਅੰਬੇਡਕਰਵਾਦ, ਅੰਬੇਡਕਰ ਸਾਹਿਬ, ਦਲਿਤ, SC, ST, OBC ਦੀ ਸਭ ਤੋਂ ਵੱਡੀ ਦੁਸ਼ਮਣ ਜਮਾਤ ਹਾਲ ਦੀ ਘੜੀ ਬੀਜੇਪੀ, ਉਸ ਤੋਂ ਪਹਿਲਾਂ ਕਾਂਗਰਸ। ਕਾਂਗਰਸ ਇਸ ਤਰ੍ਹਾਂ ਸਿੱਧ ਕਰ ਰਹੀ ਹੈ ਵੀ ਜਿਸ ਤਰ੍ਹਾਂ ਅੰਬੇਡਕਰ ਸਾਹਿਬ ਲਈ ਉਹਨਾਂ ਦੇ ਪੂਰਵਜਾਂ ਨੇ, ਕਾਂਗਰਸ ਨੇ ਇੰਨੀ ਕੁਰਬਾਨੀ ਕੀਤੀ ਹੈ, ਇਹਨਾਂ ਨੂੰ ਮਾਣ ਸਤਿਕਾਰ ਦਿੱਤਾ ਹੈ। ਤਾਂ ਮੈਂ ਸੁਣ ਰਿਹਾ ਸੀ ਅੱਜ ਵੀ ਲੋਕ ਸਭਾ ਦੇ ਵਿੱਚ ਸੱਟ ਖੜਗੇ ਦੇ ਲੱਗੀ ਹੈ, ਹੀਰੋ ਰਾਹੁਲ ਗਾਂਧੀ ਨੂੰ ਬਣਾਇਆ ਜਾ ਰਿਹਾ ਹੈ। ਚਲੋ ਪਰਚੇ ਹੋਏ, ਜੇ ਹੋਏ। ਹੁਣ ਬੀਜੇਪੀ ਔਰ ਕਾਂਗਰਸ ਜੋ ਦੋਨੋਂ ਹੀ ਨਾਗਨਾਥ ਔਰ ਸਾਪਨਾਥ ਨੇ, ਸਾਨੂੰ ਡੱਸ ਰਹੀਆਂ ਨੇ SC, ST, OBC ਨੂੰ, ਉਹ ਦੋਨੋਂ ਹੀ ਹੁਣ ਦੇਖੋ, ਇਸ ਦੇਸ਼ ਦਾ ਚਮਤਕਾਰ ਦੇਖੋ, ਸੰਵਿਧਾਨ ਦਾ ਚਮਤਕਾਰ, ਅੰਬੇਡਕਰ ਸਾਹਿਬ ਦਾ ਚਮਤਕਾਰ ਦੇਖੋ। ਦੋਨੋਂ ਹੀ ਪਾਰਟੀਆਂ ਹੱਥ 'ਚ ਸੰਵਿਧਾਨ ਫੜ ਕੇ ਸਾਡੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀਆਂ ਨੇ। ਕਾਂਗਰਸ ਪਹਿਲਾਂ ਆਪਣਾ ਪੂਰਾ ਜ਼ੋਰ ਲਗਾ ਕੇ ਹਟੀ, ਹੁਣ ਬੀਜੇਪੀ ਲੱਗੀ ਹੋਈ ਹੈ। ਮੈਂ ਇੱਕ ਵੀਡੀਓ ਸੁਣ ਰਿਹਾ ਸੀ ਤੇ ਰਾਜੀਵ ਗਾਂਧੀ ਨੇ ਕਿਹਾ ਸੀ ਜਿਹੜੇ ਦਲਿਤ ਜਾਂ SC, ST, OBC ਦੇ ਲੋਕ ਨੇ, ਮੂਰਖ ਨੇ। ਮੋਦੀ ਦੀ ਵਾਰੀ ਆਈ, ਉਹ ਕਹਿੰਦਾ ਮੰਦਬੁੱਧੀ ਨੇ। ਅੱਜ ਇੱਕ ਹੋੜ ਲੱਗੀ ਹੋਈ ਹੈ। ਕਾਂਗਰਸ ਕਹਿੰਦੀ ਦਲਿਤਾਂ ਦਾ ਮੈਂ ਹਿਤੈਸ਼ੀ, ਬੀਜੇਪੀ ਕਹਿੰਦੀ ਮੈਂ ਹਿਤੈਸ਼ੀ, ਜਦ ਕਿ ਦੋਨੋਂ ਹੀ ਸਾਡੇ ਕੱਟੜ ਦੁਸ਼ਮਣ ਨੇ। ਇਹ ਕਿਸ ਦੀ ਬਦੌਲਤ ਹੋਇਆ? ਇਹ ਉਸ ਸਦੀਆਂ ਤੋਂ ਚੱਲੀ ਆ ਰਹੀ ਲੜਾਈ, ਸੱਚੀ ਸੁੱਚੀ ਲੜਾਈ, ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਨੇ ਜੋ ਆਪਣੇ ਚਾਰ ਬੱਚੇ ਵਾਹ ਕੇ ਇੱਕ ਲੜਾਈ ਲੜੀ, ਸੰਵਿਧਾਨ ਦਿੱਤਾ, ਔਰ ਸੰਵਿਧਾਨ ਦੀ ਤਾਕਤ ਦੇਖੋ, ਔਰ ਸੰਵਿਧਾਨ ਦੀ ਤਾਕਤ ਅੱਜ ਉਹ ਮਨੂਵਾਦੀ ਲੋਕ, ਚਾਹੇ ਕਾਂਗਰਸ ਹੈ ਚਾਹੇ ਬੀਜੇਪੀ ਹੈ, ਉਹ ਸੰਵਿਧਾਨ ਨੂੰ ਖਤਮ ਕਰਨ ਦੇ ਲਈ ਹਰ ਤਰ੍ਹਾਂ ਦੇ ਹੀਲੇ ਵਸੀਲੇ ਅਪਣਾ ਰਹੀ ਹੈ। ਹੁਣ ਮੁੱਦਾ, ਇੱਕ ਨਵੀਂ ਮੁਹਿੰਮ ਚਲਾਈ ਹੈ, ਜੈ ਬਾਪੂ ਜੈ ਸੰਵਿਧਾਨ। ਮੈਂ ਚੁੰਬਰ ਸਾਹਿਬ ਦਾ ਇੱਕ ਲੇਖ ਪੜ੍ਹ ਰਿਹਾ ਸੀ, ਹਰਪ੍ਰੀਤ ਚੁੰਬਰ ਜੋ ਸਾਡੇ ਪਟਿਆਲੇ ਤੋਂ ਨੇ, ਉਹਨਾਂ ਦਾ ਲੇਖ ਸੀ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਕਹਿੰਦੇ ਨੇ ਕਿ ਮੈਂ ਗਾਂਧੀ ਨੂੰ ਗੱਦਾਰ ਕਿਉਂ ਕਹਿੰਦਾ ਹਾਂ। ਬਾਬਾ ਸਾਹਿਬ ਗਾਂਧੀ ਨੂੰ ਗੱਦਾਰ ਕਹਿੰਦੇ ਸੀ, ਮੈਂ ਕਾਂਗਰਸ ਸ਼ਾਮਲ ਕਿਉਂ ਨਹੀਂ ਹੋਇਆ, ਉਹਦੇ ਬਾਰੇ ਉਹਨਾਂ ਨੇ ਲੇਖ ਲਿਖਿਆ ਹੋਇਆ। ਹੁਣ ਬਾਬਾ ਸਾਹਿਬ ਨੇ ਇੱਕ 1949 ਦੇ ਵਿੱਚ ਇੱਕ ਲੈਕਚਰ ਦਿੱਤਾ ਸੀ, ਉਹ ਸੰਵਿਧਾਨ ਸਭਾ ਦੇ ਵਿੱਚ ਆਖਰੀ ਭਾਸ਼ਣ ਸੀ। ਉਹਨਾਂ ਨੇ ਕਿਹਾ ਸੀ ਕਿ ਰਾਜਨੀਤਿਕ ਪਾਰਟੀਆਂ ਰਾਸ਼ਟਰ ਹਿੱਤਾਂ ਨਾਲੋਂ ਆਪਣੇ ਹਿੱਤਾਂ ਨੂੰ ਵੱਧ ਤਵੱਜੋ ਦੇਣਗੀਆਂ ਤਾਂ ਇਹ ਲੋਕਤੰਤਰ ਲਈ ਖਤਰਾ ਹੈ। ਜਦ 26 ਜਨਵਰੀ 1950 ਨੂੰ ਸੰਵਿਧਾਨ ਲਾਗੂ ਹੋ ਗਿਆ ਹੈ, ਕਾਂਗਰਸ ਨੇ ਰਾਸ਼ਟਰੀ ਹਿੱਤਾਂ ਨੂੰ ਛੱਡ ਕੇ ਨਿੱਜੀ ਹਿੱਤਾਂ ਲਈ ਗਾਂਧੀ ਟੋਪੀ ਵਾਲਿਆਂ ਨੂੰ ਸਭ ਤੋਂ ਵੱਧ ਕੰਮ ਦਿੱਤੇ ਔਰ ਸਭ ਤੋਂ ਲੰਬਾ ਸਮਾਂ ਰਾਜ ਕੀਤਾ ਹੈ। ਹੁਣ ਜਦੋਂ ਰਾਜ ਕੀਤਾ ਹੈ ਤਾਂ ਅੰਬੇਡਕਰ ਸਾਹਿਬ ਲਈ ਉਹਨਾਂ ਨੇ ਕੋਈ ਚਿੰਤਾ ਨਹੀਂ ਕੀਤੀ। ਡਾਕਟਰ ਅੰਬੇਡਕਰ ਸਾਹਿਬ ਦਾ 40 ਸਾਲ ਲਿਟਰੇਚਰ ਦੱਬ ਕੇ ਰੱਖਿਆ। ਜਦ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਨੂੰ ਮਾਨਯਵਰ ਕਾਂਸ਼ੀ ਰਾਮ ਸਾਹਿਬ ਨੇ ਕਿਤਾਬਾਂ ਤੋਂ ਕੱਢ ਕੇ ਗਰਾਊਂਡ ਤੇ ਲੈ ਕੇ ਆਂਦਾ ਹੈ, ਤਾਂ 40 ਸਾਲ ਬਾਅਦ ਉਹਨਾਂ ਦਾ ਲਿਟਰੇਚਰ ਛਪਣਾ ਸ਼ੁਰੂ ਹੋਇਆ। ਔਰ 1991 ਦੇ ਵਿੱਚ ਜਦ ਸਮਾਜਵਾਦੀਆਂ ਦੀ ਅਤੇ ਅੰਬੇਡਕਰਵਾਦੀਆਂ ਦੀ ਸਰਕਾਰ ਬਣੀ, ਤਾਂ ਆਜ਼ਾਦੀ ਦੇ 40 ਸਾਲ ਬਾਅਦ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਨੂੰ ਇਹ ਭਾਰਤ ਰਤਨ ਦਿੱਤਾ। ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਨੂੰ ਭਾਰਤ ਰਤਨ ਮਿਲਿਆ। ਹੁਣ ਅੱਜ ਕਾਂਗਰਸ ਵਾਲੇ ਕੀ ਰੌਲਾ ਪਾ ਰਹੇ ਨੇ, ਜੈ ਭੀਮ, ਜੈ ਭਾਰਤ, ਸੌਰੀ, ਜੈ ਭੀਮ, ਜੈ ਬਾਪੂ। ਉਹਦੇ ਸਬੰਧ ਦੇ ਵਿੱਚ ਮੈਂ ਬੜਾ ਹੈਰਾਨ ਹੋਇਆ ਵੀ ਕਿਸ ਤਰ੍ਹਾਂ ਕਾਂਗਰਸ ਵਾਲੇ, ਹੁਣ ਇੱਥੇ ਵੀ ਮੈਂ ਪਾਇਲ ਵਿਧਾਨ ਸਭਾ ਤੋਂ ਬਿਲੋਂਗ ਕਰਦਾ, ਇੱਥੇ ਵੀ ਇੱਕ ਪਾਰਸ਼ੈਲਿਟੀ ਹੋ ਰਹੀ ਹੈ। ਜਿਹੜੇ ਰਿਜ਼ਰਵ ਹਲਕੇ ਨੇ, ਜਿਵੇਂ ਪਾਇਲ ਹੋ ਗਿਆ, ਜਗਰਾਉਂ ਹੋ ਗਿਆ, ਰਾਏਕੋਟ ਹੋ ਗਿਆ, ਉੱਥੇ ਰਿਜ਼ਰਵ ਸੀਟਾਂ ਨੇ, ਮਤਲਬ ਚਮਾਰ ਜਾਂ ਐਸਸੀ ਦੇ ਕੋਈ ਵੀ ਬੰਦੇ ਖੜ੍ਹ ਸਕਦੇ ਨੇ। ਰਿਜ਼ਰਵ ਸੀਟਾਂ ਤੇ ਰੌਲਾ ਪਾਇਆ ਜਾ ਰਿਹਾ ਅੰਬੇਡਕਰ ਦੇ ਸਨਮਾਨ ਦੇ ਵਿੱਚ ਜੈ ਭੀਮ ਜੈ ਬਾਪੂ। ਪਾਇਲ ਕੋਟਲੀ ਪਰਿਵਾਰ ਬੇਅੰਤ ਸਿੰਘ ਦਾ ਇਲਾਕਾ, ਉਹਦਾ ਮੁੰਡਾ ਪੋਤਾ ਖੰਨੇ ਤੋਂ ਐਮਐਲਏ ਹੈ। ਨਾ ਤਾਂ ਹਜੇ ਤੱਕ ਖੰਨੇ ਕੋਈ ਪ੍ਰਦਰਸ਼ਨ ਹੋਇਆ, ਨਾ ਹੋਇਆ ਸਮਰਾਲੇ, ਨਾ ਕਿਸੇ ਹੋਰ। ਮੈਂ ਜਨਰਲ ਜਿੱਥੇ ਜਿਵੇਂ ਸਾਡੇ ਅਮਲੋਹ ਹੈ, ਗੋਬਿੰਦਗੜ੍ਹ ਹੈ ਜਾਂ ਹੋਰ ਕਿਤੇ ਵੀ ਹਜੇ ਤੱਕ ਮੈਂ ਉਹ ਜੈ ਭੀਮ ਜੈ ਬਾਪੂ ਜਿੱਥੇ ਜਨਰਲ ਲੋਕ, ਜਨਰਲ ਸੀਟਾਂ ਨੇ, ਉੱਥੇ ਨਹੀਂ ਦੇਖਿਆ। ਸਿਰਫ ਕਾਂਗਰਸ ਨੇ ਜਿਹੜੇ ਦਲਿਤ ਲੋਕ ਨੇ, ਦਲਿਤ ਏਰੀਆ, ਉੱਥੇ ਲੋਕਾਂ ਨੂੰ ਝੁਮਲਾਇਆ। ਹੁਣ ਮੈਂ ਥੋੜ੍ਹੀ ਜਿਹੀ ਗੱਲ ਕਰਾਂ ਬਾਬਾ ਸਾਹਿਬ ਨੇ ਕਿਹਾ ਕਿ ਮੈਂ ਗਾਂਧੀ ਨੂੰ ਗਦਾਰ ਮੰਨਦਾ। ਮੈਂ ਗਦਾਰ ਕਿਉਂ ਕਹਿਣਾ? ਉਹਦੇ ਕਈ ਕਾਰਨ ਨੇ। ਹੁਣ ਜਦ ਜੈ ਭੀਮ, ਜੈ ਜੈ ਬਾਪੂ ਇਹਦਾ ਰੌਲਾ ਚੱਲਿਆ, ਹੁਣ ਉਹ ਲੋਕ ਜਿਨ੍ਹਾਂ ਨੂੰ ਆਪਣੇ 'ਚ ਤਾਕਤ ਨਹੀਂ ਅਲੱਗ ਤੁਰਨ ਦੀ, ਜਾਂ ਸਮਝ ਲਓ ਜਿਨ੍ਹਾਂ ਦੇ ਕੋਲ ਆਪਣੇ ਬਲਬੂਤੇ ਉੱਤੇ ਕੋਈ ਰਾਹ ਲੱਭਣ ਦੀ ਆਦਤ ਨਹੀਂ, ਉਹਨਾਂ ਦੀ ਆਦਤ ਆ ਵੀ ਜਿਹਦਾ ਰੌਲਾ ਪਾਏ ਉਹਦੇ ਪਿੱਛੇ ਭੱਜ ਲੈਣਾ। ਉਹ ਲੋਕ ਬਿਨਾਂ ਸੋਚੇ ਸਮਝੇ ਜੈ ਭੀਮ, ਜੈ ਭਾਰਤ, ਜੈ ਬਾਪੂ ਦੇ ਪਿੱਛੇ ਲੱਗੇ ਨੇ, ਕਿਉਂਕਿ ਉਹ ਜਾਣਕਾਰੀ ਤੋਂ ਅਣਜਾਣ ਨੇ। ਉਹਨਾਂ ਲੋਕਾਂ ਨੂੰ ਸਮਝ ਨਹੀਂ ਹੈ ਵੀ ਕਾਂਗਰਸ, ਗਾਂਧੀ ਨੇ ਸਾਡੇ ਲਈ ਕੀ ਕੀਤਾ ਔਰ ਸਾਡੇ ਪੁਰਖਾਂ ਦੀ, ਅੰਬੇਡਕਰ ਸਾਹਿਬ ਦੀ ਕਿੰਨੀ ਉਹਨਾਂ ਨੇ ਜਲਾਲਤ ਕੀਤੀ, ਜਲੀਲ ਕੀਤਾ। ਉਹ ਬਸ ਜੈ ਭੀਮ, ਜੈ ਬਾਪੂ ਦਾ ਨਾਅਰਾ ਬੁਲੰਦ ਕਰ ਰਹੇ ਨੇ। ਹੁਣ ਬੁੱਧ ਨੇ ਕਿਹਾ ਹੈ, ਜੇ ਤੁਸੀਂ ਆਪਾਂ ਕਿਤਾਬਾਂ ਫੋਲਦੇ ਨਹੀਂ, ਕਿ